D five channel Punjabi ਦੇਖ ਰਹੇ ਹੋ, ਮੈਂ ਆ ਬਲਵਿੰਦਰ ਸਿੰਘ। ਬਠਿੰਡਾ ਦੇ ਪਿੰਡਾਂ ਦੇ ਵਿੱਚ ਜਿੱਥੇ ਪੁਲਿਸ ਵੱਲੋਂ ਕਿਸਾਨਾਂ ਦੀਆਂ ਜ਼ਮੀਨਾਂ ਐਕਵਾਇਰ ਕੀਤੀ ਜਾ ਰਹੀਆਂ ਨੇ ਤੇ ਕਿਸਾਨਾਂ ਵੱਲੋਂ ਭਾਰੀ ਰੋਸ ਪਾਇਆ ਜਾ ਰਿਹਾ ਹੈ, ਤੇ ਇਸ ਰੋਸ ਦੇ ਵਜੋਂ ਅੱਜ ਕਿਸਾਨਾਂ ਵੱਲੋਂ ਇੱਕ ਭਾਰੀ ਇਕੱਠ ਕੀਤਾ ਗਿਆ ਸੀ। ਇਸ ਇਕੱਠ ਦੇ ਦੌਰਾਨ ਪੁਲਿਸ ਤੇ ਕਿਸਾਨਾਂ ਵਿਚਾਲੇ ਇੱਕ ਤਕਰਾਰ ਦੇਖਣ ਨੂੰ ਮਿਲੀ ਹੈ ਤੇ ਉਗਰਾਹਾਂ ਗਰੁੱਪ, ਜਿੱਥੇ ਉਗਰਾਹਾਂ ਜਥੇਬੰਦੀ ਪੰਜਾਬ ਦੀ ਸਭ ਤੋਂ ਵੱਡੀ ਜਥੇਬੰਦੀ ਹੈ, ਉਹਨਾਂ ਵੱਲੋਂ ਦੂਜੇ ਕਿਸਾਨਾਂ ਦੀ ਹਮਾਇਤ ਕੀਤੀ ਗਈ ਹੈ ਤੇ ਉੱਥੇ ਜਾ ਕੇ ਕਿਸਾਨਾਂ ਦੇ ਕਬਜ਼ੇ ਛੁਡਾਏ ਜਾ ਰਹੇ ਨੇ।
ਇਹ ਸਰਕਾਰ ਨੂੰ ਵੀ ਪਤਾ ਹੈ, ਆਪਾਂ ਨੂੰ ਵੀ ਇਸ ਗੱਲ ਦਾ ਪਤਾ। ਕਈ ਵਾਰ ਸਰਕਾਰ ਦੇ ਨਾਲ ਇਹ ਗੱਲਬਾਤ ਤੇ ਗੱਲ ਸਾਫ਼ ਹੋ ਗਈ ਵੀ ਜਿੰਨਾ ਚਿਰ ਕਿਸਾਨਾਂ ਦੀ ਸਹਿਮਤੀ ਨਹੀਂ ਹੁੰਦੀ, ਉਹਨਾਂ ਤੇ ਜਬਰੀ ਜ਼ਮੀਨਾਂ ਨਹੀਂ ਨੱਪੀਆਂ ਜਾਣਗੀਆਂ। ਇਹ ਗੱਲ ਕਰਨ ਤੋਂ ਬਾਅਦ ਵੀ ਧੱਕੇ ਨਾਲ ਜ਼ਮੀਨਾਂ ਨੱਪ ਕੇ, ਫੋਰਸਾਂ ਝਾੜ ਕੇ, ਨਾਕੇ ਲਾ ਕੇ, ਜਿਹੜਾ ਹੁੰਦਾ ਤਰੀਕਾ ਸਰਕਾਰ ਦਾ ਵੀ ਲੋਕਾਂ ਨੂੰ ਕਿਵੇਂ ਦੱਬ ਕੇ ਰੱਖਣਾ ਹੈ, ਉਹ ਵਾਰ-ਵਾਰ ਆਲਾ ਲਾ ਕੇ ਤੁਹਾਨੂੰ ਦੇਖ ਰਹੀ ਹੈ। ਇਸ ਕਰਕੇ ਹੁਣ ਹਾਲਤ ਇਹ ਹੈ ਵੀ ਹੁਣ ਪਿੱਛੇ ਹਟਣਾ, ਗਰਦਨਾਂ ਨੀਵੀਆਂ ਕਰਕੇ ਜਾਣਾ, ਨਾਬਰੀ ਛੱਡ ਕੇ ਜਾਣਾ, ਵਿਰਾਸਤ ਛੱਡ ਕੇ ਜਾਣਾ, ਬੱਚਿਆਂ ਦੀ ਰੋਟੀ ਜਾਂਦੀ ਹੈ ਜਾਣ ਦਿਓ, ਇਹ ਗੱਲ ਨੂੰ ਮੰਨ ਕੇ ਤੁਰਨਾ। ਜੇ ਗਾਂਹ ਦਾ ਫੈਸਲਾ ਕਰਨਾ ਭਰਾਵੋ, ਬਚਦਾ ਕੁਛ ਨਹੀਂ। ਜੇ ਕੁਛ ਬਚ ਗਿਆ, ਜੋ ਗੁਆਚਿਆ ਗਿਆ, ਜੇ ਉਹ ਵਾਪਸ ਮੁੜਾਉਣਾ ਤਾਂ ਵੱਡੀ ਲੜਾਈ ਦੀ ਲੋੜ ਹੈ। ਜਿਹੜਾ ਸਾਡੇ ਕੋਲੇ ਹੈ ਜੇ ਬਚਾਉਣਾ ਤਾਂ ਇੱਥੇ ਤਾਂ ਪੂਰੇ ਲੰਮੇ ਕਰੜੇ ਸੰਘਰਸ਼ਾਂ ਦੀ ਲੋੜ ਹੈ। ਇਸ ਕਰਕੇ ਹੁਣ ਜਦੋਂ ਆਪਾਂ ਤੁਹਾਨੂੰ ਤੁਰਨਾ, ਇੱਥੇ ਬਹੁਤ ਖਿਆਲ ਰੱਖ ਕੇ ਚੱਲਣਾ ਪੈਣਾ। ਤੁਸੀਂ ਆਪਸ ਵਿੱਚ ਨਾ ਕਿਤੇ ਦਬ ਭਿੜ ਭੁੜ ਕੇ ਮਰ ਜਾਓ, ਕਿਤੇ ਕੋਈ ਬੁੜੇ ਨੂੰ ਲਤਾੜ ਦਿਓ, ਕਿਤੇ ਜੋਸ਼ ਤੇ ਦੇਖੋ ਨਾ। ਤੁਸੀਂ ਇਹ ਗੱਲ ਦਾ ਵੀ ਖਿਆਲ ਰੱਖਣਾ, ਬਕਾਇਦਾ ਜਾਬਤੇ ਨਾਲ ਚੱਲਣਾ। ਆਪਾਂ ਹੁਣ ਤੁਰਾਂਗੇ, ਚਾਹ ਤੁਸੀਂ ਪੀ ਲਈ, ਸਾਰੀ ਗੱਲ ਦੁਹਰਾਉਣ ਦੀ ਕੋਈ ਲੋੜ ਨਹੀਂ। ਆਪਣੀਆਂ ਗੱਡੀਆਂ 'ਚ ਬੈਠੋ ਤੇ ਆਪਾਂ ਰਵਾਨਾ ਹੋਈਏ। ਧੰਨਵਾਦ।
ਕਿਸਾਨ ਲਗਾਤਾਰ ਮੰਗ ਕਰ ਰਹੇ ਨੇ ਵੀ ਸਾਨੂੰ ਅੜਤਾਲੀ ਲੱਖ ਪਰ ਏਕੜ ਦਿੱਤਾ ਜਾ ਰਿਹਾ, ਪਰ ਅਸੀਂ ਬਾਨਵੇਂ ਲੱਖ ਦੀ ਮੰਗ ਕਰ ਰਹੇ ਹਾਂ। ਹੁਣ ਵੇਖਣਾ ਹੋਵੇਗਾ ਪ੍ਰਸ਼ਾਸਨ ਇਸ ਮੁੱਦੇ ਨੂੰ ਲੈ ਕੇ ਕੀ ਗੱਲ ਕਰਦਾ ਹੈ, ਕਿਸਾਨਾਂ ਨੂੰ ਸਮਝਾਇਆ ਜਾਂਦਾ ਜਾਂ ਕਿਸਾਨ ਆਪਣਾ ਸੰਘਰਸ਼ ਹੋਰ ਤੇਜ਼ ਕਰਦੇ ਨੇ, ਇਹ ਆਉਣ ਵਾਲਾ ਸਮਾਂ ਦੱਸੇਗਾ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ?
D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।